ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਕਿ ਝੋਨਾ ਜਿਹੜਾ ਪੱਤਿਆਂ ਦਾ ਪੀਲਾਪਣ, ਪੱਤਿਆਂ ਦੀ ਲਾਲੀ, ਜਿਹੜਾ ਨਵਾਂ ਲੱਗਿਆ ਝੋਨਾ ਉਹ ਚੱਲ ਨਹੀਂ ਰਿਹਾ। ਕਈ ਥਾਵਾਂ ਦੇ ਉੱਤੇ ਜਿਹੜੀ ਕਿਸਾਨ ਵੀਰਾਂ ਕੋਲ ਪਾਣੀ ਦੀ ਸ਼ੋਰਟੇਜ ਆ ਰਹੀ ਹੈ। ਉਹਦੇ ਵਿੱਚ ਇਹ ਹੈ ਕਿਸਾਨ ਵੀਰੋ, ਜਿਹੜਾ ਮੌਸਮ ਆ ਇਸ ਵਾਰ ਇੰਨੀ ਜ਼ਿਆਦਾ ਲੰਮੀ ਔੜ ਲੱਗੀ ਹੈ, ਜਿਹੜਾ ਮੀਂਹ ਆ ਉਹ ਟੁੱਟਵੇਂ ਮੀਂਹ ਪੈ ਰਹੇ ਆ। ਜਿਵੇਂ ਭਾਦੋਂ ਦੇ ਮਹੀਨੇ ਦੇ ਵਿੱਚ ਮੀਂਹ ਪੈਂਦੇ ਹੁੰਦੇ ਨਾ, ਕਿ ਕਿਤੇ ਦੌਗੀ ਦੇ ਵਿੱਚ ਪੈ ਗਿਆ, ਕਿਤੇ ਪਾੜਾ ਰਹਿ ਗਿਆ, ਕਿਤੇ ਕੋਈ ਇੱਕ ਪਿੰਡ 'ਤੇ ਪੈ ਗਿਆ, ਕੋਈ ਚਾਰਾਂ ਪਿੰਡਾਂ 'ਤੇ ਪੈ ਗਿਆ, ਬਾਕੀ ਥਾਂ ਸੁੱਕਾ ਰਹਿ ਗਿਆ। ਜਿਹੜੇ ਸਾਉਣ ਮਹੀਨੇ ਮੀਂਹ ਪੈਣੇ ਹੁੰਦੇ ਆ, ਉਹ ਤਕਰੀਬਨ ਤਕਰੀਬਨ ਜਿਵੇਂ ਸਾਰਾ ਪੰਜਾਬ ਕਵਰ ਕਰਦਾ। ਪਹਿਲਾਂ ਤਾਂ ਸਾਉਣ ਦੀਆਂ ਝੜੀਆਂ ਵੀ ਜਿਹੜੀਆਂ ਲੱਗਦੀਆਂ ਰਹੀਆਂ, 2-2 3-3 ਦਿਨ ਜਿਹੜਾ ਬਰੀਕ ਕਣੀ ਦਾ ਮੀਂਹ ਪੈਂਦਾ, ਉਹ ਬੜਾ ਲਾਹੇਵੰਦ ਹੁੰਦਾ ਸੀ ਫਸਲ ਵਾਸਤੇ। ਅਤੇ ਇਸ ਵਾਰ ਉਹ ਜਿਹੜਾ ਮੌਸਮ ਦੇਖਣ ਨੂੰ ਨਹੀਂ ਅਜੇ ਤੱਕ ਮਿਲ ਰਿਹਾ। ਹੋ ਸਕਦਾ ਕਿਉਂਕਿ ਮੀਂਹ ਤਾਂ ਪੈਣਗੇ, ਇਹਦਾ ਮਤਲਬ ਕਿ ਮੀਂਹ ਆ ਜਿਹੜੇ ਉਹ ਲੇਟ ਪੈਣਗੇ। ਪਰ ਇਸ ਟਾਈਮ ਜਿਹੜੀ ਸਮੱਸਿਆ, ਜੇ ਆਪਾਂ ਹੁਣ ਗੱਲਬਾਤ ਕਰੀਏ, ਝੋਨੇ ਦੀ ਗਰੋਥ ਦੀ ਹੈ, ਝੋਨੇ ਦੇ ਫਟਾਰੇ ਦੀ ਹੈ, ਪੱਤਿਆਂ ਦਾ ਪੀਲਾਪਣ, ਪੱਤਿਆਂ ਦੀ ਲਾਲੀ ਹੈ, ਕਈ ਥਾਵਾਂ ਦੇ ਉੱਤੇ ਮੁੱਢਾਂ ਦੇ ਗਾਲੇ ਦੀ ਸਮੱਸਿਆ ਕਿਸਾਨ ਵੀਰਾਂ ਦੀ ਜਿਹੜੇ ਸਵਾਲ ਆ ਰਹੇ ਆ। ਇਸ ਮੌਸਮ ਦੇ ਵਿੱਚ ਕਿਸਾਨ ਵੀਰੋ ਇੱਕ ਬੇਨਤੀ ਆ, ਜਿਹੜਾ ਗਰੋਥ ਆ, ਫੋਟ ਆ, ਉਹ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਜਿਹੜੇ ਖੁਰਾਕੀ ਤੱਤ ਆ ਆਪਦੇ ਵੱਲੋਂ ਉਹ ਦੇ ਦੇਣੇ ਆ। ਇੱਕ ਤਾਂ ਵਾਧੂ ਸਮਾਨ ਕੋਈ ਰਲਾ ਰਲਾ ਕੇ ਖਾਦ ਦੇ ਨਾਲ ਨਾ ਸਿੱਟੋ। ਜੇ ਤੁਸੀਂ ਸਮਾਨ ਹੁਣ, ਕਿਉਂਕਿ ਯੂਰੀਆ ਵੀ ਕਿਸਾਨ ਵੀਰ, ਕਿਉਂਕਿ ਪਹਿਲਾਂ ਵਾਲਾ ਟਰੈਂਡ ਜਿਹੜਾ ਆਪਾਂ ਵਰਤਦੇ ਨਾ, 4 ਦਿਨ 5 ਦਿਨ ਬਾਅਦ ਯੂਰੀਆ ਪਾਈ ਜਾਂਦੇ ਹਾਂ, ਉਹ ਵੀ ਜਦੋਂ ਮੌਸਮ ਥੋੜ੍ਹਾ ਜਿਹਾ ਫੇਵਰੇਬਲ ਹੋਵੇ ਨਾ, ਵਿੱਚ ਦੀ ਰੁਕ ਕੇ ਮੀਂਹ ਪੈਂਦੇ, ਚੰਗੇ ਮੀਂਹ ਪੈਂਦੇ ਆ, ਮੌਸਮ ਥੋੜ੍ਹਾ ਜਿਹਾ ਟੈਂਪਰੇਚਰ ਫੇਵਰੇਬਲ ਹੁੰਦਾ, ਸੁਹਾਵਣਾ ਹੁੰਦਾ ਮੌਸਮ ਦੀ ਗਰੋਥ ਜਿਹੜੀ ਫਸਲ ਦੀ ਗਰੋਥ ਵਾਸਤੇ, ਤਾਂ ਉਦੋਂ ਹੀ ਫੋਟ ਜਾਂ ਉਹ ਕੰਮ ਕਰਦੇ ਆ। ਜਦੋਂ ਆਪਾਂ ਬਹੁਤੀ ਗਰਮੀ ਦੇ ਵਿੱਚ ਜ਼ਿਆਦਾ ਖੁਰਾਕ ਖਾ ਲਾਂਗੇ ਤਾਂ ਉਹਦੇ ਨਾਲ ਫਿਰ ਬਦਹਜ਼ਮੀ ਹੋ ਜਾਂਦੀ ਹੈ, ਉਹਦੇ ਨਾਲ ਕੋਈ ਕਿਸੇ ਕਿਸਮ ਦੀ ਸਮੱਸਿਆ ਕ੍ਰੀਏਟ ਹੋ ਜਾਂਦੀ ਹੈ। ਜੇ ਜ਼ਿਆਦਾ ਯੂਰੀਆ ਆਪਾਂ ਸਿੱਟਾਂਗੇ ਖੇਤ 'ਚ, ਕਿਉਂਕਿ ਹੁਣ ਪਾਣੀ ਜੇ ਲਗਾਤਾਰ ਖੜੂਗਾ, ਉਹਦੇ ਵਿੱਚ ਵੀ ਜਿਹੜਾ ਜਾਲਾ ਕਾਈ ਦੀ ਗਰੋਥ ਵੱਧ ਹੋਊਗੀ, ਸਪਾਇਰੋਗੈਰਾ ਦੀ ਗਰੋਥ ਵੱਧ ਹੋਊ। ਟੈਂਪਰੇਚਰ ਆਪਾਂ ਹਵਾ ਦੇ ਵਿੱਚ ਨਮੀ ਜਿਹੜੀ ਲੋਅ ਲੈਵਲ 'ਤੇ ਹੈ, ਥੱਲੜੇ ਲੈਵਲ 'ਤੇ, ਉਹ 50-60% ਤੋਂ ਉੱਪਰ ਰਹਿੰਦੀ ਆ ਅਤੇ ਟੈਂਪਰੇਚਰ ਬੜਾ ਜਿਹੜਾ ਅਨਫੇਵਰੇਬਲ ਆ ਫਸਲ ਦੀ ਗਰੋਥ ਵਾਸਤੇ, ਖਾਸ ਤੌਰ 'ਤੇ ਜਿਹੜਾ ਨਵਾਂ ਲੱਗਿਆ ਝੋਨਾ। ਤਾਂ ਇਹਦੇ ਵਾਸਤੇ ਬੇਨਤੀ ਤੁਹਾਨੂੰ ਮੈਂ ਇੱਕ ਹੀ ਦੱਸਿਆ ਸੀ, ਕਈ ਕਿਸਾਨ ਵੀਰ ਆ ਜਿਹੜੇ ਤੱਤਾਂ ਵਾਲੀ ਇੱਕ ਸਪਰੇਅ ਕਰਕੇ ਉਹ ਪੁੱਛਦੇ ਕਿ ਸਾਡੇ ਜੀ ਫਰਕ ਨਹੀਂ ਪਿਆ 3 ਕੁ ਦਿਨਾਂ ਬਾਅਦ ਹੀ। ਬੇਨਤੀ ਮੇਰੀ ਇਹ ਹੈ ਕਿ 2 ਤੋਂ 3 ਸਪਰੇਅ ਯੂਰੀਆ ਜੇ ਤੁਸੀਂ ਵੱਧ ਪਾਓਗੇ, ਫਸਲ ਦੇ ਵਿੱਚ ਬਿਮਾਰੀ, ਚਾਹੇ ਉਹ ਤੁਹਾਡੇ ਸ਼ੀਥ ਬਲਾਈਟ ਪੈ ਜਾਵੇ, ਚਾਹੇ ਕਿਸੇ ਕਿਸਮ ਦਾ ਕੋਈ ਹੋਰ ਰੋਗ ਆ ਜਾਵੇ, ਚਾਹੇ ਕੋਈ ਪੱਤਾ ਲਪੇਟ ਆ ਜਾਵੇ, ਕਿਸੇ ਕਿਸਮ ਦੀ ਸਮੱਸਿਆ ਕ੍ਰੀਏਟ ਹੋ ਸਕਦੀ ਹੈ। ਇਸ ਕਰਕੇ ਯੂਰੀਆ ਦੀ ਓਵਰਡੋਜ਼ ਨਾ ਵਰਤੋ।
ਸਪਰੇਆਂ ਕਰੋ, ਸਪਰੇਅ ਕਰੋਗੇ ਉਹ ਚੀਜ਼ ਇਸ ਮੌਸਮ ਦੇ ਵਿੱਚ ਵੀ ਫਾਇਦਾ ਦੇਊਗੀ। ਤੁਹਾਡੇ ਪੱਤਿਆਂ ਦਾ ਪੀਲਾਪਣ ਹੈ, ਪੱਤਿਆਂ ਦੀ ਜਿਹੜੀ ਲਾਲੀ ਹੋਣੀ ਖਾਸ ਤੌਰ 'ਤੇ ਮਗਰਲੇ ਪਾਸੇ ਜਿੱਥੇ ਜਾ ਕੇ ਕਈ ਵਾਰ ਪਾਣੀ ਰੁਕਦਾ ਹੈ ਜ਼ਿਆਦਾ, ਤਾਂ ਉਹ ਜਿਹੜਾ ਹੈਗਾ ਆਪਣੇ ਆਪ ਠੀਕ ਹੋ ਜਾਣਾ। ਖੇਤ ਨੂੰ ਜਿੱਥੇ ਤੁਹਾਡੇ ਕੋਲ ਪਾਣੀ ਪੂਰਾ ਅਵੇਲੇਬਲ ਹੈਗਾ ਉੱਥੇ ਤਾਂ ਆਪਾਂ ਹਵਾ ਲਵਾਉਣੀ, ਕਈ ਥਾਵਾਂ ਦੇ ਉੱਤੇ ਕੁਦਰਤੀ ਤੌਰ 'ਤੇ ਪਾਣੀ ਮਸਾਂ ਪੂਰਾ ਆ ਰਿਹਾ, ਕਿਉਂਕਿ ਇਸ ਟਾਈਮ ਆ ਜਿਹੜੀ ਉਹ ਮੰਗ ਜ਼ਿਆਦਾ ਬਿਜਲੀ ਦੀ, ਟੈਂਪਰੇਚਰ ਅੱਪ ਹੈ, ਮੀਂਹ ਆ ਜਿਹੜੇ ਉਹ ਭਰਵੇਂ ਪੈਂਦੇ ਤਾਂ ਉਹਨਾਂ ਨਾਲ ਬੜੀ ਵਧੀਆ ਜਿਹੜਾ ਫਾਇਦਾ ਹੋਣਾ ਸੀ। ਆਉਣ ਵਾਲੇ ਦਿਨਾਂ 'ਚ ਉਮੀਦ ਹੈਗੀ ਆ ਕਿ ਚੰਗੇ ਮੀਂਹ ਪੈਣਗੇ, ਪਰ ਜਿਹੜਾ ਇਹਦੇ ਵਿੱਚ ਕਿਸੇ ਕਿਸਮ ਦੀ ਆਪਾਂ ਘਬਰਾਹਟ ਦੇ ਵਿੱਚ ਆ ਕੇ ਫਸਲ ਗਰੋਥ ਨਹੀਂ ਕਰ ਰਹੀ ਤਾਂ ਆਪਾਂ ਨਾਲ ਨਾਲ ਸਮਾਨ ਥੱਲੇ ਪਾਈ ਚਲੇ ਗਏ। ਜਿੰਨਾ ਤੁਸੀਂ ਸਮਾਨ ਪਾਓਗੇ ਖਰਚਾ ਵੀ ਹੋ ਜਾਣਾ ਉਹਦਾ, ਖਰਾਬੀ ਕਰੂਗੀ ਫਸਲ ਦੇ ਵਿੱਚ, ਫਸਲ ਦੇ ਵਿੱਚ ਉਲਟਾ ਅਸਰ ਹੋਊਗਾ। ਇਸ ਕਰਕੇ ਇੱਕ ਤਾਂ ਯੂਰੀਆ ਥੋੜ੍ਹੀ ਜਿਹੀ ਰੋਕ ਕੇ ਸਪਰੇਅ ਤੱਤਾਂ ਵਾਲੀ ਦਿਓ, ਜਿੰਕ ਦਿਓ ਜਿੱਥੇ ਜ਼ਰੂਰਤ ਅਨੁਸਾਰ, ਦਰਮਿਆਨੇ ਤੋਂ ਹਲਕੇ ਪਾਣੀ 'ਚ ਜ਼ਮੀਨ ਲੋਹਾ ਤੱਤ ਵੀ ਨਾਲ ਦਿਓ, ਕਲੀ ਦਾ ਪਾਣੀ ਡਲੇ ਵਾਲੀ ਦਾ ਨਾਲ ਕਿੱਲੋ, 2 ਕਿੱਲੋ, 2.5 ਕਿੱਲੋ ਤੱਕ ਯੂਰੀਆ ਸਵੇਰੇ ਜਲਦੀ ਜਾਂ ਰਾਤ ਨੂੰ ਸ਼ਾਮ ਨੂੰ ਜਿਹੜੀ ਹੈਗੀ ਆ ਮਤਲਬ 4, 5, 6 ਵਜੇ ਦੇ ਦਰਮਿਆਨ ਸਪਰੇਅ ਕਰੋ। ਦੁਪਹਿਰ ਵੇਲੇ ਕਿਸੇ ਕਿਸਮ ਦੀ ਸਪਰੇਅ ਨਾ ਕਰੋ ਅਤੇ ਤੁਹਾਡੀ ਫਸਲ ਆ ਜਿਹੜੀ ਉਹ 2 ਤੋਂ 3 ਸਪਰੇਅ 5-5, 7-7 ਦਿਨ ਦੇ ਗੈਪ 'ਤੇ ਦਿਓ। ਜੇ ਕੋਈ ਤੁਹਾਡਾ ਸਵਾਲ ਹੋਵੇ, ਸੁਝਾਅ ਹੋਵੇ, ਕਿਉਂਕਿ ਕੁਝ ਕੁ ਦਿਨ ਸੀਗੇ ਫੀਲਡ ਵਿਜ਼ਿਟ ਚੱਲ ਰਹੀ ਸੀਗੀ, ਖਾਸ ਤੌਰ 'ਤੇ ਜਿਹੜੀਆਂ ਹੁਣ ਫਸਲਾਂ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਉਹਦੇ ਕਰਕੇ ਥੋੜ੍ਹੇ ਬਿਜੀ ਸੀਗੇ। ਇੱਕ ਮੌਸਮ ਥੋੜ੍ਹਾ ਜਿਹਾ ਜਿਹੜਾ ਅਨਫੇਵਰੇਬਲ ਹੈ, ਤਾਂ ਉਹਦੇ ਵਾਸਤੇ ਜਿਹੜਾ ਹੈਗਾ ਕਈ ਵਾਰ ਸਵਾਲਾਂ ਦੇ ਜਵਾਬ ਕਿ ਸਵਾਲ ਬਹੁਤ ਜ਼ਿਆਦਾ ਆ ਰਹੇ ਆ ਅਤੇ ਇਸ ਕਰਕੇ ਜਿਹੜੀਆਂ ਸਮੱਸਿਆਵਾਂ ਜ਼ਿਆਦਾ ਆ ਰਹੀਆਂ, ਸਵਾਲਾਂ ਦੇ ਜਵਾਬ ਨਾਲ ਦੀ ਨਾਲ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।